ਸ਼੍ਰੋਮਣੀ ਅਕਾਲੀ ਪੰਥ ਬਣਾਇਆ, ਧਾਰਮਿਕ ਜਥੇਬੰਦੀ ਬਣਾਈ ਹੈ ਔਰ ਮੇਰੀ ਬੇਨਤੀ ਹੈ ਕਿ ਕੋਈ ਸਿਆਸੀ ਪਾਰਟੀ ਵੱਲੋਂ ਚੋਣ ਨਾ ਲੜਨ, ਧਾਰਮਿਕ ਜਥੇਬੰਦੀ ਵੱਲੋਂ ਚੋਣ ਲੜਨ।
ਜੀ, ਹਮਾਇਤ ਮਿਲ ਰਹੀ ਹੈ
ਇਹ ਸਾਰਿਆਂ ਨੂੰ ਮੇਰੀ ਬੇਨਤੀ ਵੀ ਉਹਦੇ 'ਚ ਸ਼ਾਮਲ ਹੋਵੋ।
ਜੀ। ਤੁਸੀਂ ਮਤੇ ਦੋ ਆਪਣੇ ਹਾਜ਼ਰੀ ਤੁਸੀਂ ਲਗਾਉਣੀ ਸੀਗੀ, ਦੋ ਮਤੇ ਤੁਸੀਂ ਪ੍ਰਵਾਨਗੀ ਲਈ ਸੀਗੀ, ਮਾਈਕ ਕਿਉਂ ਬੰਦ ਕੀਤਾ ਗਿਆ, ਪਹਿਲਾਂ ਇਹ ਦੱਸੋ।
ਇਹ ਤਾਂ ਪ੍ਰਧਾਨ ਜੀ ਨੂੰ ਪੁੱਛੋ ਨਾ ਕਿਉਂ ਬੰਦ ਕੀਤਾ।
ਨਹੀਂ, ਅਸੀਂ ਪੁੱਛਿਆ, ਉਹ ਕਹਿੰਦੇ ਬੀਬੀ ਨੂੰ ਪੁੱਛ ਲਓ।
ਨਹੀਂ ਨਹੀਂ, ਮੈਂ ਤੇ ਬੋਲ ਰਹੀ ਸੀ।
ਹਾਂਜੀ, ਕਿਉਂ ਬੰਦ ਕਿਉਂ ਕੀਤਾ ਗਿਆ ਮਾਈਕ?
ਬੀਬੀ ਜੀ, ਕਿਹੜੀ ਗੱਲ ਸੀ ਜਿਹੜੀ ਉੱਥੇ ਨਹੀਂ ਬੋਲਣ ਦਿੱਤੀ ਗਈ ਆ?
ਨਹੀਂ ਨਹੀਂ, ਮੈਂ ਤਾਂ ਸਾਰਾ ਹੀ ਬੋਲਿਆ, ਜੋ ਮੈਂ ਮਤਾ ਲਗਾਈ ਸੀ ਸਾਰਾ ਹੀ ਬੋਲਿਆ। ਇਹ ਜੋ ਉਹਨਾਂ ਨੇ ਰੱਦ ਕੀਤਾ ਜਾਂ ਉਹਨਾਂ ਨੇ ਮਿਊਟ ਕੀਤਾ ਤੇ ਉਹਨਾਂ ਨੂੰ ਪੁੱਛੋ ਨਾ, ਮੈਨੂੰ ਤਾਂ ਪਤਾ ਹੀ ਨਹੀਂ।
ਲਫਾਫਾ ਕਲਚਰ ਵਾਲੀ ਬਾਈਟ ਆਈ, ਉਸ ਤੋਂ ਬਾਅਦ ਸਾਰਾ ਕੁਝ ਨਹੀਂ।
ਦੇਖੋ, ਮੈਂ ਇਹ ਕਿਹਾ ਸੀ ਕਿ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਅਸੀਂ ਕਤਲ ਕਰਕੇ, ਅਸੀਂ ਉਹਨੂੰ ਅੱਖੋਂ ਪਰੋਖੇ ਕਰਕੇ ਅਸੀਂ ਲਿਫਾਫਾ ਕਲਚਰ ਵਿੱਚ ਹੀ ਰਹੇ। ਅਸੀਂ ਮਤਲਬ ਅਸੀਂ ਸਾਰੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਾਂ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਮਹਾਨਤਾ ਦਈਏ, ਸਿਧਾਂਤਾਂ ਨੂੰ ਮਹਾਨਤਾ ਦਈਏ ਔਰ ਆਪਣੇ ਇਸ ਮਹਾਨ ਸੰਸਥਾ ਦਾ ਸਿਰ ਉੱਚਾ ਕਰੀਏ।
ਬੀਬੀ ਜੀ, ਅੱਜ ਤੁਸੀਂ ਵਿਰੋਧ ਕੀਤਾ ਹੈਗਾ ਇਹ ਬਿੱਲ ਦਾ, ਕੀ ਸ਼੍ਰੋਮਣੀ ਕਮੇਟੀ ਆਪਣਾ ਕੋਈ ਚੈਨਲ ਖੋਲ੍ਹਣ ਜਾ ਰਹੀ ਹੈ ਕਿ 21 ਜੁਲਾਈ ਨੂੰ ਜਾਂ ਟੈਂਡਰ ਹੀ ਦੁਬਾਰਾ ਟੈਂਡਰ ਹੀ ਭਰੇ ਜਾਣਗੇ ਜਾਂ ਟੈਂਡਰ?
ਮੈਂ ਹੁਣ ਵੀ ਕਹਿੰਦੀ ਹਾਂ ਤੇ ਅੰਦਰ ਵੀ ਕਿਹਾ ਕਿ ਪ੍ਰਧਾਨ ਸਾਹਿਬ, YouTube channel ਤੇ ਆਲਰੇਡੀ ਤੁਸੀਂ ਤਿਆਰ ਕੀਤਾ ਹੋਇਆ, ਹੁਣ ਲੋੜ ਹੈ ਸੈਟਲਾਈਟ ਚੈਨਲ ਤਿਆਰ ਕਰਨ ਦੀ, ਪੂਰਾ ਚੈਨਲ ਤਿਆਰ ਕਰੋ। ਕੌਮ ਬੜੀ ਮਹਾਨ ਹੈ, ਕੌਮ ਬੜੀ ਦਿਆਲੂ ਹੈ, ਕੌਮ ਨੂੰ ਤਾਂ ਤੁਸੀਂ ਕਹੋ ਆਪਣਾ ਆਪਾ ਨਿਸ਼ਾਵਰ ਕਰ ਦੇਗੀ। ਤੁਸੀਂ ਕਿਉਂ ਘਬਰਾਉਂਦੇ ਹੋ? ਤੁਸੀਂ ਟੈਂਡਰ ਬਿਲਕੁਲ ਨਹੀਂ ਕਰਨੇ, ਨਾ ਟੈਂਡਰ ਹੋਣਾ ਚਾਹੀਦਾ, ਨਾ ਕਿਸੇ ਨੂੰ ਇਹ ਦੇਣਾ ਚਾਹੀਦਾ। ਆਪਣਾ ਚੈਨਲ ਤਿਆਰ ਕਰੋ। ਪ੍ਰਧਾਨ ਜੀ ਨੇ ਇਸ ਗੱਲ ਨੂੰ ਸਾਨੂੰ ਹਾਮੀ ਭਰੀ ਹੈ, ਉਹ ਕਹਿੰਦੇ ਅੱਜ ਦਾ ਨਿਕਾਤੀ ਇੱਕੋ ਹੀ ਨਿਕਾਤੀ ਪ੍ਰੋਗਰਾਮ ਹੈ, ਉਹਨੂੰ ਪੁੱਛ ਲਓ।
ਠੀਕ ਹੈ।
ਦੇਖਿਓ ਭਾਜੀ, ਨੰਗ ਲੈਂਦਾ ਹੁਣ
ਬਸ ਹੁਣ
ਭਾਜੀ,
ਮੈਂ ਤਾਂ ਪਹਿਲਾਂ ਹੀ ਕਹਿ ਚੁੱਕੀ ਹਾਂ
ਬਸ ਜਾਣ ਦੇ ਹੁਣ।
ਜਾਣਦਾ ਹੁਣ ਭਾਜੀ,
ਕਿ ਭਗਵੰਤ ਮਾਨ ਦੀ ਇਹ ਦਖਲਅੰਦਾਜ਼ੀ ਗਲਤ ਹੈ। ਐਕਟ ਵਿੱਚ ਕੋਈ ਸਰਕਾਰ, ਕੋਈ ਸਿਆਸੀ ਪਾਰਟੀ ਦਖਲਅੰਦਾਜ਼ੀ ਨਹੀਂ ਕਰ ਸਕਦੀ।
ਛੱਡੋ ਪਰਾਂ ਯਾਰ, ਹੁਣ ਚੱਲ।
ਨਹੀਂ, ਇਹ ਨਹੀਂ, ਉਹ ਸੁਝਾਅ ਦੇ ਸਕਦਾ, ਐਕਟ ਵਿੱਚ ਤਬਦੀਲੀ ਨਹੀਂ ਕਰ ਸਕਦਾ ਵੀਰ। ਐਕਟ ਵਿੱਚ ਕੋਈ ਸਰਕਾਰ ਨਹੀਂ ਕਰ ਸਕਦੀ ਸਿਵਾਏ ਸ਼੍ਰੋਮਣੀ ਕਮੇਟੀ ਦੀ ਪ੍ਰਵਾਨਗੀ ਤੋਂ ਬਿਨਾਂ। ਸੈਂਟਰ ਕਰ ਸਕਦਾ, ਉਹ ਵੀ ਸ਼੍ਰੋਮਣੀ ਕਮੇਟੀ ਜਦੋਂ ਮਤਾ ਪਾਸ ਕਰਕੇ ਦੇਗੀ।
ਬੀਬੀ ਜੀ, ਆਖਰੀ ਸਵਾਲ।
ਨੰਗ ਲੈਂਦਾ ਸਰ,
ਐਰਕੀ
ਬਸ ਹੁਣ ਯਾਰ, ਬਸ
ਵੀਰ ਜੀ
ਵੋਟਾਂ ਦੀ ਤਿਆਰੀ,
ਹੁਣ।
ਨੰਗ ਲੈਂਦਾ, ਵੀਰ ਜੀ ਨੰਗ ਲੈਂਦਾ
ਐਰਕੀ ਇਲੈਕਸ਼ਨ, ਇੱਕ ਮਿੰਟ, ਐਰਕੀ ਇਲੈਕਸ਼ਨ ਹੈ, ਤਿਆਰੀ ਆਈਡੀ ਲਾ ਲਓ।
ਕਰਿਓ।
ਨਹੀਂ, ਆਉਣ ਵਾਲੀ ਹੈ ਕਿਉਂਕਿ ਇਹ ਵੋਟਰ ਸੂਚੀ ਮੰਗ ਲਈ ਹੈ ਗੁਰਦੁਆਰਾ ਚੋਣ ਕਮਿਸ਼ਨ ਨੇ।
ਦੇਖੋ ਜੀ, ਮੈਂ ਸ਼੍ਰੋਮਣੀ ਅਕਾਲੀ ਪੰਥ ਬਣਾਇਆ, ਧਾਰਮਿਕ ਜਥੇਬੰਦੀ ਬਣਾਈ ਹੈ ਔਰ ਮੇਰੀ ਬੇਨਤੀ ਹੈ ਕਿ ਕੋਈ ਸਿਆਸੀ ਪਾਰਟੀ ਵੱਲੋਂ ਚੋਣ ਨਾ ਲੜਨ, ਧਾਰਮਿਕ ਜਥੇਬੰਦੀ ਵੱਲੋਂ ਚੋਣ ਲੜਨ।
ਜੀ, ਹਮਾਇਤ ਮਿਲ ਰਹੀ ਹੈ ਜੀ।
ਇਹ ਸਾਰਿਆਂ ਨੂੰ ਮੇਰੀ ਬੇਨਤੀ ਵੀ ਉਹਦੇ 'ਚ ਸ਼ਾਮਲ ਹੋਵੋ।
ਤੁਸੀਂ ਮਤੇ ਦੋ ਆਪਣੇ ਹਾਜ਼ਰੀ ਤੁਸੀਂ ਲਗਾਉਣੀ ਸੀਗੀ, ਦੋ ਮਤੇ ਤੁਸੀਂ ਪ੍ਰਵਾਨਗੀ ਲਈ ਸੀਗੀ, ਮਾਈਕ ਕਿਉਂ ਬੰਦ ਕੀਤਾ ਗਿਆ, ਪਹਿਲਾਂ ਇਹ ਦੱਸੋ।
ਇਹ ਤਾਂ ਪ੍ਰਧਾਨ ਜੀ ਨੂੰ ਪੁੱਛੋ ਨਾ ਕਿਉਂ ਬੰਦ ਕੀਤਾ।
ਨਹੀਂ, ਅਸੀਂ ਪੁੱਛਿਆ, ਉਹ ਕਹਿੰਦੇ ਬੀਬੀ ਨੂੰ ਪੁੱਛ ਲਓ।
ਨਹੀਂ, ਮੈਂ ਤੇ ਬੋਲ ਰਹੀ ਸੀ।
ਹਾਂਜੀ, ਕਿਉਂ ਬੰਦ ਕੀਤਾ ਗਿਆ ਮਾਈਕ?
ਬੀਬੀ ਜੀ, ਕਿਹੜੀ ਗੱਲ ਸੀ ਜਿਹੜੀ ਉੱਥੇ ਨਹੀਂ ਬੋਲਣ ਦਿੱਤੀ ਗਈ ਆ?
ਨਹੀਂ, ਮੈਂ ਤਾਂ ਸਾਰਾ ਹੀ ਬੋਲਿਆ, ਜੋ ਮੈਂ ਮਤਾ ਲਗਾਈ ਸੀ ਸਾਰਾ ਹੀ ਬੋਲਿਆ। ਇਹ ਜੋ ਉਹਨਾਂ ਨੇ ਰੱਦ ਕੀਤਾ ਜਾਂ ਉਹਨਾਂ ਨੇ ਮਿਊਟ ਕੀਤਾ ਤੇ ਉਹਨਾਂ ਨੂੰ ਪੁੱਛੋ ਨਾ, ਮੈਨੂੰ ਤਾਂ ਪਤਾ ਹੀ ਨਹੀਂ।
ਲਫਾਫਾ ਕਲਚਰ ਵਾਲੀ ਬਾਈਟ ਆਈ, ਉਸ ਤੋਂ ਬਾਅਦ ਸਾਰਾ ਕੁਝ ਵੀ।
ਦੇਖੋ, ਮੈਂ ਇਹ ਕਿਹਾ ਸੀ ਕਿ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਅਸੀਂ ਕਤਲ ਕਰਕੇ, ਅਸੀਂ ਉਹਨੂੰ ਅੱਖੋਂ ਪਰੋਖੇ ਕਰਕੇ ਅਸੀਂ ਲਿਫਾਫਾ ਕਲਚਰ ਵਿੱਚ ਹੀ ਰਹੇ। ਅਸੀਂ ਮਤਲਬ ਅਸੀਂ ਸਾਰੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਾਂ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਮਹਾਨਤਾ ਦਈਏ, ਸਿਧਾਂਤਾਂ ਨੂੰ ਮਹਾਨਤਾ ਦਈਏ ਔਰ ਆਪਣੇ ਇਸ ਮਹਾਨ ਸੰਸਥਾ ਦਾ ਸਿਰ ਉੱਚਾ ਕਰੀਏ।
ਬੀਬੀ ਜੀ, ਅੱਜ ਤੁਸੀਂ ਵਿਰੋਧ ਕੀਤਾ ਹੈਗਾ ਇਹ ਬਿੱਲ ਦਾ, ਕੀ ਸ਼੍ਰੋਮਣੀ ਕਮੇਟੀ ਆਪਣਾ ਕੋਈ ਚੈਨਲ ਖੋਲ੍ਹਣ ਜਾ ਰਹੀ ਹੈ ਕਿ 21 ਜੁਲਾਈ ਨੂੰ ਜਾਂ ਟੈਂਡਰ ਹੀ ਦੁਬਾਰਾ ਟੈਂਡਰ ਹੀ ਭਰੇ ਜਾਣਗੇ ਜਾਂ ਟੈਂਡਰ ਮੰਗੇ ਜੀ?
ਮੈਂ ਹੁਣ ਵੀ ਕਹਿੰਦੀ ਹਾਂ ਤੇ ਅੰਦਰ ਵੀ ਕਿਹਾ ਕਿ ਪ੍ਰਧਾਨ ਸਾਹਿਬ, YouTube channel ਤੇ ਆਲਰੇਡੀ ਤੁਸੀਂ ਤਿਆਰ ਕੀਤਾ ਹੋਇਆ, ਹੁਣ ਲੋੜ ਹੈ ਸੈਟਲਾਈਟ ਚੈਨਲ ਤਿਆਰ ਕਰਨ ਦੀ, ਪੂਰਾ ਚੈਨਲ ਤਿਆਰ ਕਰੋ। ਕੌਮ ਬੜੀ ਮਹਾਨ ਹੈ, ਕੌਮ ਬੜੀ ਦਿਆਲੂ ਹੈ, ਕੌਮ ਨੂੰ ਤਾਂ ਤੁਸੀਂ ਕਹੋ ਆਪਣਾ ਆਪਾ ਨਿਸ਼ਾਵਰ ਕਰ ਦੇਗੀ। ਤੁਸੀਂ ਕਿਉਂ ਘਬਰਾਉਂਦੇ ਹੋ? ਤੁਸੀਂ ਟੈਂਡਰ ਬਿਲਕੁਲ ਨਹੀਂ ਕਰਨੇ, ਨਾ ਟੈਂਡਰ ਹੋਣਾ ਚਾਹੀਦਾ, ਨਾ ਕਿਸੇ ਨੂੰ ਇਹ ਦੇਣਾ ਚਾਹੀਦਾ। ਆਪਣਾ ਚੈਨਲ ਤਿਆਰ ਕਰੋ। ਪ੍ਰਧਾਨ ਜੀ ਨੇ ਇਸ ਗੱਲ ਨੂੰ ਸਾਨੂੰ ਹਾਮੀ ਭਰੀ ਹੈ, ਉਹ ਕਹਿੰਦੇ ਅੱਜ ਦਾ ਨਿਕਾਤੀ ਇੱਕੋ ਹੀ ਨਿਕਾਤੀ ਪ੍ਰੋਗਰਾਮ ਹੈ, ਉਹਨੂੰ ਪੁੱਛ ਲਓ।
ਠੀਕ ਹੈ।
ਦੇਖੋ ਭਾਜੀ, ਲੰਘ ਲੈਂਦਾ ਹੁਣ
ਬਸ ਹੁਣ
ਭਾਜੀ,
ਮੈਂ ਤਾਂ ਪਹਿਲਾਂ ਹੀ ਕਹਿ ਚੁੱਕੀ ਹਾਂ
ਬਸ ਜਾਣ ਦੇ ਹੁਣ।
ਜਾਣਦਾ ਹੁਣ ਭਾਜੀ,
ਕਿ ਭਗਵੰਤ ਮਾਨ ਦੀ ਇਹ ਦਖਲਅੰਦਾਜ਼ੀ ਗਲਤ ਹੈ। ਐਕਟ ਵਿੱਚ ਕੋਈ ਸਰਕਾਰ, ਕੋਈ ਸਿਆਸੀ ਪਾਰਟੀ ਦਖਲਅੰਦਾਜ਼ੀ ਨਹੀਂ ਕਰ ਸਕਦੀ।
ਛੱਡੋ ਪਰਾਂ ਯਾਰ, ਉਹਨਾਂ ਗੱਲ।
ਨਹੀਂ, ਇਹ ਨਹੀਂ, ਉਹ ਸੁਝਾਅ ਦੇ ਸਕਦਾ, ਐਕਟ ਵਿੱਚ ਤਬਦੀਲੀ ਨਹੀਂ ਕਰ ਸਕਦਾ ਵੀਰ। ਐਕਟ ਵਿੱਚ ਕੋਈ ਸਰਕਾਰ ਨਹੀਂ ਕਰ ਸਕਦੀ ਸਿਵਾਏ ਸ਼੍ਰੋਮਣੀ ਕਮੇਟੀ ਦੀ ਪ੍ਰਵਾਨਗੀ ਤੋਂ ਬਿਨਾਂ। ਸੈਂਟਰ ਕਰ ਸਕਦਾ, ਉਹ ਵੀ ਸ਼੍ਰੋਮਣੀ ਕਮੇਟੀ ਜਦੋਂ ਮਤਾ ਪਾਸ ਕਰਕੇ ਦੇਗੀ।
ਬੀਬੀ ਜੀ, ਆਖਰੀ ਸਵਾਲ।
ਲੰਘ ਲੈਂਦਾ ਸਰ,
ਐਰਕੀ
ਬਸ ਹੁਣ ਯਾਰ, ਬਸ
ਵੀਰ ਜੀ ਲੰਘ
ਵੋਟਾਂ ਦੀ ਤਿਆਰੀ, ਐਰਕੀ
ਹੁਣ।
ਲੈਂਦਾ, ਵੀਰ ਜੀ ਲੰਘ ਲੈਂਦਾ।
ਇਲੈਕਸ਼ਨ, ਇੱਕ ਮਿੰਟ, ਐਰਕੀ ਇਲੈਕਸ਼ਨ ਹੈ, ਤਿਆਰੀ ਆਈਡੀ ਲਾ ਲਓ।
ਕਰਿਓ।
ਨਹੀਂ, ਆਉਣ ਵਾਲੀ ਹੈ ਕਿਉਂਕਿ ਇਹ ਵੋਟਰ ਸੂਚੀ ਮੰਗ ਲਈ ਹੈ ਗੁਰਦੁਆਰਾ ਚੋਣ ਕਮਿਸ਼ਨ ਨੇ।
ਦੇਖੋ ਜੀ, ਮੈਂ ਸ਼੍ਰੋਮਣੀ ਅਕਾਲੀ ਪੰਥ ਬਣਾਇਆ, ਧਾਰਮਿਕ ਜਥੇਬੰਦੀ ਬਣਾਈ ਹੈ ਔਰ ਮੇਰੀ ਬੇਨਤੀ ਹੈ ਕਿ ਕੋਈ ਸਿਆਸੀ ਪਾਰਟੀ ਵੱਲੋਂ ਚੋਣ ਨਾ ਲੜਨ, ਧਾਰਮਿਕ ਜਥੇਬੰਦੀ ਵੱਲੋਂ ਚੋਣ ਲੜਨ।
ਜੀ, ਹਮਾਇਤ ਮਿਲ ਰਹੀ ਹੈ ਹੂੰ ਹੂੰ ਜੀ
ਇਹ ਸਾਰਿਆਂ ਨੂੰ ਮੇਰੀ ਬੇਨਤੀ ਵੀ ਉਹਦੇ 'ਚ ਸ਼ਾਮਲ ਹੋਵੋ।
ਜੀ, ਤੁਸੀਂ ਮਤੇ ਦੋ ਆਪਣੇ ਹਾਜ਼ਰੀ ਤੁਸੀਂ ਲਵਾਉਣੀ ਸੀਗੀ, ਦੋ ਮਤੇ ਤੁਸੀਂ ਪ੍ਰਵਾਨਗੀ ਲਈ ਸੀਗੀ, ਮਾਈਕ ਕਿਉਂ ਬੰਦ ਕੀਤਾ ਗਿਆ, ਪਹਿਲਾਂ ਇਹ ਦੱਸੋ।
ਇਹ ਤਾਂ ਪ੍ਰਧਾਨ ਜੀ ਨੂੰ ਪੁੱਛੋ ਨਾ ਕਿਉਂ ਬੰਦ ਕੀਤਾ।
ਨਹੀਂ, ਅਸੀਂ ਪੁੱਛਿਆ, ਉਹ ਕਹਿੰਦੇ ਬੀਬੀ ਨੂੰ ਪੁੱਛ ਲਓ।
ਨਹੀਂ, ਮੈਂ ਤੇ ਬੋਲ ਰਹੀ ਸੀ।
ਹਾਂਜੀ, ਕਿਉਂ ਬੰਦ ਕੀਤਾ ਗਿਆ ਮਾਈਕ?
ਬੀਬੀ ਜੀ, ਕਿਹੜੀ ਗੱਲ ਸੀ ਜਿਹੜੀ ਉੱਥੇ ਨਹੀਂ ਬੋਲਣ ਦਿੱਤੀ ਗਈ ਆ?
ਨਹੀਂ, ਮੈਂ ਤਾਂ ਸਾਰਾ ਹੀ ਬੋਲਿਆ, ਜੋ ਮੈਂ ਮਤਾ ਲਗਾਈ ਸੀ ਸਾਰਾ ਹੀ ਬੋਲਿਆ। ਇਹ ਜੋ ਉਹਨਾਂ ਨੇ ਰੱਦ ਕੀਤਾ ਜਾਂ ਉਹਨਾਂ ਨੇ ਮਿਊਟ ਕੀਤਾ ਤੇ ਉਹਨਾਂ ਨੂੰ ਪੁੱਛੋ ਨਾ, ਮੈਨੂੰ ਤਾਂ ਪਤਾ ਹੀ ਨਹੀਂ।
ਲਫਾਫਾ ਕਲਚਰ ਵਾਲੀ ਬਾਈਟ ਆਈ, ਉਸ ਤੋਂ ਬਾਅਦ ਸਾਰਾ ਕੁਝ ਵੀ।
ਦੇਖੋ, ਮੈਂ ਇਹ ਕਿਹਾ ਸੀ ਕਿ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਅਸੀਂ ਕਤਲ ਕਰਕੇ, ਅਸੀਂ ਉਹਨੂੰ ਅੱਖੋਂ ਪਰੋਖੇ ਕਰਕੇ ਅਸੀਂ ਲਿਫਾਫਾ ਕਲਚਰ ਵਿੱਚ ਹੀ ਰਹੇ। ਅਸੀਂ ਮਤਲਬ ਅਸੀਂ ਸਾਰੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਾਂ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਮਹਾਨਤਾ ਦਈਏ, ਸਿਧਾਂਤਾਂ ਨੂੰ ਮਹਾਨਤਾ ਦਈਏ ਔਰ ਆਪਣੇ ਇਸ ਮਹਾਨ ਸੰਸਥਾ ਦਾ ਸਿਰ ਉੱਚਾ ਕਰੀਏ।
ਬੀਬੀ ਜੀ, ਅੱਜ ਤੁਸੀਂ ਵਿਰੋਧ ਕੀਤਾ ਹੈਗਾ ਇਹ ਬਿੱਲ ਦਾ, ਕੀ ਸ਼੍ਰੋਮਣੀ ਕਮੇਟੀ ਆਪਣਾ ਕੋਈ ਚੈਨਲ ਖੋਲ੍ਹਣ ਜਾ ਰਹੀ ਹੈ ਕਿ 21 ਜੁਲਾਈ ਨੂੰ ਜਾਂ ਟੈਂਡਰ ਹੀ ਦੁਬਾਰਾ ਟੈਂਡਰ ਹੀ ਭਰੇ ਜਾਣਗੇ ਜਾਂ ਟੈਂਡਰ ਮੰਗੇ ਜੀ?
ਮੈਂ ਹੁਣ ਵੀ ਕਹਿੰਨੀ ਹੈ ਤੇ ਅੰਦਰ ਵੀ ਕਿਹਾ ਕਿ ਪ੍ਰਧਾਨ ਸਾਹਿਬ, YouTube channel ਤੇ ਆਲਰੇਡੀ ਤੁਸੀਂ ਤਿਆਰ ਕੀਤਾ ਹੋਇਆ, ਹੁਣ ਲੋੜ ਹੈ ਸੈਟਲਾਈਟ ਚੈਨਲ ਤਿਆਰ ਕਰਨ ਦੀ, ਪੂਰਾ ਚੈਨਲ ਤਿਆਰ ਕਰੋ। ਕੌਮ ਬੜੀ ਮਹਾਨ ਹੈ, ਕੌਮ ਬੜੀ ਦਿਆਲੂ ਹੈ, ਕੌਮ ਨੂੰ ਤਾਂ ਤੁਸੀਂ ਕਹੋ ਆਪਣਾ ਆਪਾ ਨਿਸ਼ਾਵਰ ਕਰ ਦੇਗੀ। ਤੁਸੀਂ ਕਿਉਂ ਘਬਰਾਉਂਦੇ ਹੋ? ਤੁਸੀਂ ਟੈਂਡਰ ਬਿਲਕੁਲ ਨਹੀਂ ਕਰਨੇ, ਨਾ ਟੈਂਡਰ ਹੋਣਾ ਚਾਹੀਦਾ, ਨਾ ਕਿਸੇ ਨੂੰ ਇਹ ਦੇਣਾ ਚਾਹੀਦਾ। ਆਪਣਾ ਚੈਨਲ ਤਿਆਰ ਕਰੋ। ਪ੍ਰਧਾਨ ਜੀ ਨੇ ਇਸ ਗੱਲ ਨੂੰ ਸਾਨੂੰ ਹਾਮੀ ਭਰੀ ਹੈ। ਉਹ ਕਹਿੰਦੇ ਅੱਜ ਦਾ ਨਿਕਾਤੀ ਇੱਕੋ ਹੀ ਨਿਕਾਤੀ ਪ੍ਰੋਗਰਾਮ ਹੈ, ਉਹਨੂੰ ਪੁੱਛ ਲਓ।
ਠੀਕ ਹੈ
ਦੇਖੋ ਭਾਜੀ, ਲੰਘ ਲੈਂਦਾ ਹੁਣ
ਬਸ ਹੁਣ
ਭਾਜੀ,
ਮੈਂ ਤਾਂ ਪਹਿਲਾਂ ਹੀ ਕਹਿ ਚੁੱਕੀ ਹਾਂ
ਬਸ ਜਾਣ ਦੇ ਹੁਣ।
ਜਾਣਦਾ ਹੁਣ ਭਾਜੀ,
ਕਿ ਭਗਵੰਤ ਮਾਨ ਦੀ ਇਹ ਦਖਲਅੰਦਾਜ਼ੀ ਗਲਤ ਹੈ। ਐਕਟ ਵਿੱਚ ਕੋਈ ਸਰਕਾਰ, ਕੋਈ ਸਿਆਸੀ ਪਾਰਟੀ ਦਖਲਅੰਦਾਜ਼ੀ ਨਹੀਂ ਕਰ ਸਕਦੀ।
ਛੱਡੋ ਪਰਾਂ ਯਾਰ, ਹੁਣ ਚੱਲੋ।
ਨਹੀਂ, ਇਹ ਨਹੀਂ, ਉਹ ਸੁਝਾਅ ਦੇ ਸਕਦਾ, ਐਕਟ ਵਿੱਚ ਤਬਦੀਲੀ ਨਹੀਂ ਕਰ ਸਕਦਾ ਵੀਰ। ਐਕਟ ਵਿੱਚ ਕੋਈ ਸਰਕਾਰ ਨਹੀਂ ਕਰ ਸਕਦੀ ਸਿਵਾਏ ਸ਼੍ਰੋਮਣੀ ਕਮੇਟੀ ਦੀ ਪ੍ਰਵਾਨਗੀ ਤੋਂ ਬਿਨਾਂ। ਸੈਂਟਰ ਕਰ ਸਕਦਾ, ਉਹ ਵੀ ਸ਼੍ਰੋਮਣੀ ਕਮੇਟੀ ਜਦੋਂ ਮਤਾ ਪਾਸ ਕਰਕੇ ਦੇਗੀ।
ਬੀਬੀ ਜੀ, ਆਖਰੀ ਸਵਾਲ।
ਲੰਘ ਲੈਂਦਾ ਸਰ, ਵੀਰ ਜੀ ਲੰਘ
ਬਸ ਹੁਣ ਯਾਰ, ਬਸ ਹੁਣ।
ਐਰਕੀ ਇਲੈਕਸ਼ਨ, ਇੱਕ ਮਿੰਟ, ਐਰਕੀ ਇਲੈਕਸ਼ਨ ਹੈ, ਤਿਆਰੀ
ਲੈਂਦਾ, ਵੀਰ ਜੀ ਲੰਘ ਲੈਂਦਾ। ਕਰਿਓ
ਨਹੀਂ ਆਉਣ ਵਾਲੀ ਹੈ ਕਿਉਂਕਿ ਇਹ ਵੋਟਰ ਸੂਚੀ ਮੰਗ ਲਈ ਹੈ ਗੁਰਦੁਆਰਾ ਚੋਣ ਕਮਿਸ਼ਨ ਨੇ।
ਦੇਖੋ ਜੀ, ਮੈਂ ਸ਼੍ਰੋਮਣੀ ਅਕਾਲੀ ਪੰਥ ਬਣਾਇਆ, ਧਾਰਮਿਕ ਜਥੇਬੰਦੀ ਬਣਾਈ ਹੈ ਔਰ ਮੇਰੀ ਬੇਨਤੀ ਹੈ ਕਿ ਕੋਈ ਸਿਆਸੀ ਪਾਰਟੀ ਵੱਲੋਂ ਚੋਣ ਨਾ ਲੜਨ, ਧਾਰਮਿਕ ਜਥੇਬੰਦੀ ਵੱਲੋਂ ਚੋਣ ਲੜਨ।
ਜੀ, ਹਮਾਇਤ ਮਿਲ ਰਹੀ ਹੈ ਜੀ।
ਇਹ ਸਾਰਿਆਂ ਨੂੰ ਮੇਰੀ ਬੇਨਤੀ ਵੀ ਉਹਦੇ 'ਚ ਸ਼ਾਮਲ ਹੋਵੋ।
ਜੀ, ਤੁਸੀਂ ਮਤੇ ਦੋ ਆਪਣੇ ਹਾਜ਼ਰੀ ਤੁਸੀਂ ਲਗਾਉਣੀ ਸੀਗੀ, ਦੋ ਮਤੇ ਤੁਸੀਂ ਪ੍ਰਵਾਨਗੀ ਲਈ ਸੀਗੀ, ਮਾਈਕ ਕਿਉਂ ਬੰਦ ਕੀਤਾ ਗਿਆ ਪਹਿਲਾਂ ਇਹ ਦੱਸੋ।
ਇਹ ਤਾਂ ਪ੍ਰਧਾਨ ਜੀ ਨੂੰ ਪੁੱਛੋ ਨਾ ਕਿਉਂ ਬੰਦ ਕੀਤਾ।
ਨਹੀਂ, ਅਸੀਂ ਪੁੱਛਿਆ, ਉਹ ਕਹਿੰਦੇ ਬੀਬੀ ਨੂੰ ਪੁੱਛ ਲਓ।
ਨਹੀਂ, ਮੈਂ ਤੇ ਬੋਲ ਰਹੀ ਸੀ।
ਹਾਂਜੀ, ਕਿਉਂ ਬੰਦ ਕਿਉਂ ਕੀਤਾ ਗਿਆ ਮਾਈਕ?
ਬੀਬੀ ਜੀ, ਕਿਹੜੀ ਗੱਲ ਸੀ ਜਿਹੜੀ ਉੱਥੇ ਨਹੀਂ ਬੋਲਣ ਦਿੱਤੀ ਗਈ ਆ?
ਨਹੀਂ, ਮੈਂ ਤਾਂ ਸਾਰਾ ਹੀ ਬੋਲਿਆ, ਜੋ ਮੈਂ ਮਤਾ ਲਗਾਈ ਸੀ ਸਾਰਾ ਹੀ ਬੋਲਿਆ। ਇਹ ਜੋ ਉਹਨਾਂ ਨੇ ਰੱਦ ਕੀਤਾ ਜਾਂ ਉਹਨਾਂ ਨੇ ਮਿਊਟ ਕੀਤਾ ਤੇ ਉਹਨਾਂ ਨੂੰ ਪੁੱਛੋ ਨਾ, ਮੈਨੂੰ ਤਾਂ ਪਤਾ ਹੀ ਨਹੀਂ।
ਲਫਾਫਾ ਕਲਚਰ ਵਾਲੀ ਬਾਈਟ ਆਈ, ਉਸ ਤੋਂ ਬਾਅਦ ਸਾਰਾ ਕੁਝ ਵੀ।
ਦੇਖੋ, ਮੈਂ ਇਹ ਕਿਹਾ ਸੀ ਕਿ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਅਸੀਂ ਕਤਲ ਕਰਕੇ, ਅਸੀਂ ਉਹਨੂੰ ਅੱਖੋਂ ਪਰੋਖੇ ਕਰਕੇ ਅਸੀਂ ਲਿਫਾਫਾ ਕਲਚਰ ਵਿੱਚ ਹੀ ਰਹੇ। ਅਸੀਂ ਮਤਲਬ ਅਸੀਂ ਸਾਰੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਾਂ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਮਹਾਨਤਾ ਦਈਏ, ਸਿਧਾਂਤਾਂ ਨੂੰ ਮਹਾਨਤਾ ਦਈਏ ਔਰ ਆਪਣੇ ਇਸ ਮਹਾਨ ਸੰਸਥਾ ਦਾ ਸਿਰ ਉੱਚਾ ਕਰੀਏ।
ਬੀਬੀ ਜੀ, ਅੱਜ ਤੁਸੀਂ ਵਿਰੋਧ ਕੀਤਾ ਹੈਗਾ ਇਹ ਬਿੱਲ ਦਾ, ਕੀ ਸ਼੍ਰੋਮਣੀ ਕਮੇਟੀ ਆਪਣਾ ਕੋਈ ਚੈਨਲ ਖੋਲ੍ਹਣ ਜਾ ਰਹੀ ਹੈ ਕਿ 21 ਜੁਲਾਈ ਨੂੰ ਜਾਂ ਟੈਂਡਰ ਹੀ ਦੁਬਾਰਾ ਟੈਂਡਰ ਹੀ ਭਰੇ ਜਾਣਗੇ ਜਾਂ ਟੈਂਡਰ ਮੰਗੇ ਜੀ?
ਮੈਂ ਹੁਣ ਵੀ ਕਹਿੰਨੀ ਹੈ ਤੇ ਅੰਦਰ ਵੀ ਕਿਹਾ ਕਿ ਪ੍ਰਧਾਨ ਸਾਹਿਬ, YouTube channel ਤੇ ਆਲਰੇਡੀ ਤੁਸੀਂ ਤਿਆਰ ਕੀਤਾ ਹੋਇਆ, ਹੁਣ ਲੋੜ ਹੈ ਸੈਟਲਾਈਟ ਚੈਨਲ ਤਿਆਰ ਕਰਨ ਦੀ, ਪੂਰਾ ਚੈਨਲ ਤਿਆਰ ਕਰੋ। ਕੌਮ ਬੜੀ ਮਹਾਨ ਹੈ, ਕੌਮ ਬੜੀ ਦਿਆਲੂ ਹੈ, ਕੌਮ ਨੂੰ ਤਾਂ ਤੁਸੀਂ ਕਹੋ ਆਪਣਾ ਆਪਾ ਨਿਸ਼ਾਵਰ ਕਰ ਦੇਗੀ। ਤੁਸੀਂ ਕਿਉਂ ਘਬਰਾਉਂਦੇ ਹੋ? ਤੁਸੀਂ ਟੈਂਡਰ ਬਿਲਕੁਲ ਨਹੀਂ ਕਰਨੇ, ਨਾ ਟੈਂਡਰ ਹੋਣਾ ਚਾਹੀਦਾ, ਨਾ ਕਿਸੇ ਨੂੰ ਇਹ ਦੇਣਾ ਚਾਹੀਦਾ। ਆਪਣਾ ਚੈਨਲ ਤਿਆਰ ਕਰੋ। ਪ੍ਰਧਾਨ ਜੀ ਨੇ ਇਸ ਗੱਲ ਨੂੰ ਸਾਨੂੰ ਹਾਮੀ ਭਰੀ ਹੈ। ਉਹ ਕਹਿੰਦੇ ਅੱਜ ਦਾ ਨਿਕਾਤੀ ਇੱਕੋ ਹੀ ਨਿਕਾਤੀ ਪ੍ਰੋਗਰਾਮ ਹੈ, ਉਹਨੂੰ ਪੁੱਛ ਲਓ।
ਠੀਕ ਹੈ।
ਦੇਖੋ ਭਾਜੀ, ਲੰਘ ਲੈਂਦਾ ਹੁਣ
ਬਸ ਹੁਣ
ਭਾਜੀ
ਮੈਂ ਤਾਂ ਪਹਿਲਾਂ ਹੀ ਕਹਿ ਚੁੱਕੀ ਹਾਂ
ਬਸ ਜਾਣ ਦਿਓ ਹੁਣ।
ਜਾਣਦਾ ਹੁਣ ਭਾਜੀ।
ਕਿ ਭਗਵੰਤ ਮਾਨ ਦੀ ਇਹ ਦਖਲਅੰਦਾਜ਼ੀ ਗਲਤ ਹੈ। ਐਕਟ ਵਿੱਚ ਕੋਈ ਸਰਕਾਰ, ਕੋਈ ਸਿਆਸੀ ਪਾਰਟੀ ਦਖਲਅੰਦਾਜ਼ੀ ਨਹੀਂ ਕਰ ਸਕਦੀ।
ਛੱਡੋ ਪਰਾਂ ਯਾਰ, ਹੁਣ ਜਾਣ।
ਨਹੀਂ, ਇਹ ਨਹੀਂ, ਉਹ ਸੁਝਾਅ ਦੇ ਸਕਦਾ, ਐਕਟ ਵਿੱਚ ਤਬਦੀਲੀ ਨਹੀਂ ਕਰ ਸਕਦਾ ਵੀਰ। ਐਕਟ ਵਿੱਚ ਕੋਈ ਸਰਕਾਰ ਨਹੀਂ ਕਰ ਸਕਦੀ ਸਿਵਾਏ ਸ਼੍ਰੋਮਣੀ ਕਮੇਟੀ ਦੀ ਪ੍ਰਵਾਨਗੀ ਤੋਂ ਬਿਨਾਂ। ਸੈਂਟਰ ਕਰ ਸਕਦਾ, ਉਹ ਵੀ ਸ਼੍ਰੋਮਣੀ ਕਮੇਟੀ ਜਦੋਂ ਮਤਾ ਪਾਸ ਕਰਕੇ ਦੇਗੀ।
ਬੀਬੀ ਜੀ, ਆਖਰੀ ਸਵਾਲ।
ਨੰਗ ਲੈਂਦਾ ਸਰ, ਵੀਰ ਜੀ ਨੰਗ
ਬਸ ਹੁਣ ਯਾਰ, ਬਸ ਹੁਣ।
ਐਰਕੀ ਇਲੈਕਸ਼ਨ, ਇੱਕ ਮਿੰਟ, ਐਰਕੀ ਇਲੈਕਸ਼ਨ ਹੈ, ਤਿਆਰੀ
ਲੈਂਦਾ, ਵੀਰ ਜੀ ਨੰਗ ਲੈਂਦਾ।
ਕਰਿਓ।
ਆਈਡੀ ਲਾ ਲਓ। ਨਹੀਂ, ਆਉਣ ਵਾਲੀ ਹੈ ਕਿਉਂਕਿ ਇਹ ਵੋਟਰ ਸੂਚੀ ਮੰਗ ਲਈ ਹੈ ਗੁਰਦੁਆਰਾ ਚੋਣ ਕਮਿਸ਼ਨ ਨੇ।
ਦੇਖੋ ਜੀ, ਮੈਂ ਸ਼੍ਰੋਮਣੀ ਅਕਾਲੀ ਪੰਥ ਬਣਾਇਆ, ਧਾਰਮਿਕ ਜਥੇਬੰਦੀ ਬਣਾਈ ਹੈ ਔਰ ਮੇਰੀ ਬੇਨਤੀ ਹੈ ਕਿ ਕੋਈ ਸਿਆਸੀ ਪਾਰਟੀ ਵੱਲੋਂ ਚੋਣ ਨਾ ਲੜਨ, ਧਾਰਮਿਕ ਜਥੇਬੰਦੀ ਵੱਲੋਂ ਚੋਣ ਲੜਨ।
ਜੀ, ਹਮਾਇਤ ਮਿਲ ਰਹੀ ਹੈ
ਇਹ ਸਾਰਿਆਂ ਨੂੰ ਮੇਰੀ ਬੇਨਤੀ ਵੀ ਉਹਦੇ 'ਚ ਸ਼ਾਮਲ ਹੋਵੋ।
ਜੀ। ਤੁਸੀਂ ਮਤੇ ਦੋ ਆਪਣੇ ਹਾਜ਼ਰੀ ਤੁਸੀਂ ਲਵਾਉਣੀ ਸੀਗੀ, ਦੋ ਮਤੇ ਤੁਸੀਂ ਪ੍ਰਵਾਨਗੀ ਲਈ ਸੀਗੀ, ਮਾਈਕ ਕਿਉਂ ਬੰਦ ਕੀਤਾ ਗਿਆ, ਪਹਿਲਾਂ ਇਹ ਦੱਸੋ।
ਇਹ ਤਾਂ ਪ੍ਰਧਾਨ ਜੀ ਨੂੰ ਪੁੱਛੋ ਨਾ ਕਿਉਂ ਬੰਦ ਕੀਤਾ।
ਨਹੀਂ, ਅਸੀਂ ਪੁੱਛਿਆ, ਉਹ ਕਹਿੰਦੇ ਬੀਬੀ ਨੂੰ ਪੁੱਛ ਲਓ।
ਨਹੀਂ, ਮੈਂ ਤੇ ਬੋਲ ਰਹੀ ਸੀ।
ਹਾਂਜੀ, ਕਿਉਂ ਬੰਦ ਕਿਉਂ ਕੀਤਾ ਗਿਆ ਮਾਈਕ?
ਬੀਬੀ ਜੀ, ਕਿਹੜੀ ਗੱਲ ਸੀ ਜਿਹੜੀ ਉੱਥੇ ਨਹੀਂ ਬੋਲਣ ਦਿੱਤੀ ਗਈ ਆ?
ਨਹੀਂ, ਮੈਂ ਤਾਂ ਸਾਰਾ ਹੀ ਬੋਲਿਆ, ਜੋ ਮੈਂ ਮਤਾ ਲਗਾਈ ਸੀ ਸਾਰਾ ਹੀ ਬੋਲਿਆ। ਇਹ ਜੋ ਉਹਨਾਂ ਨੇ ਰੱਦ ਕੀਤਾ ਜਾਂ ਉਹਨਾਂ ਨੇ ਮਿਊਟ ਕੀਤਾ ਤੇ ਉਹਨਾਂ ਨੂੰ ਪੁੱਛੋ ਨਾ, ਮੈਨੂੰ ਤਾਂ ਪਤਾ ਹੀ ਨਹੀਂ।
ਲਫਾਫਾ ਕਲਚਰ ਵਾਲੀ ਬਾਈਟ ਆਈ, ਉਸ ਤੋਂ ਬਾਅਦ ਸਾਰਾ ਕੁਝ ਨਹੀਂ।
ਦੇਖੋ, ਮੈਂ ਇਹ ਕਿਹਾ ਸੀ ਕਿ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਅਸੀਂ ਕਤਲ ਕਰਕੇ, ਅਸੀਂ ਉਹਨੂੰ ਅੱਖੋਂ ਪਰੋਖੇ ਕਰਕੇ ਅਸੀਂ ਲਿਫਾਫਾ ਕਲਚਰ ਵਿੱਚ ਹੀ ਰਹੇ। ਅਸੀਂ ਮਤਲਬ ਅਸੀਂ ਸਾਰੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਾਂ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਮਹਾਨਤਾ ਦਈਏ, ਸਿਧਾਂਤਾਂ ਨੂੰ ਮਹਾਨਤਾ ਦਈਏ ਔਰ ਆਪਣੇ ਇਸ ਮਹਾਨ ਸੰਸਥਾ ਦਾ ਸਿਰ ਉੱਚਾ ਕਰੀਏ।
ਬੀਬੀ ਜੀ, ਅੱਜ ਤੁਸੀਂ ਵਿਰੋਧ ਕੀਤਾ ਹੈਗਾ ਇਹ ਬਿੱਲ ਦਾ, ਕੀ ਸ਼੍ਰੋਮਣੀ ਕਮੇਟੀ ਆਪਣਾ ਕੋਈ ਚੈਨਲ ਖੋਲ੍ਹਣ ਜਾ ਰਹੀ ਹੈਗੀ 21 ਜੁਲਾਈ ਨੂੰ ਜਾਂ ਟੈਂਡਰ ਹੀ ਦੁਬਾਰਾ ਟੈਂਡਰ ਹੀ ਭਰੇ ਜਾਣਗੇ ਜਾਂ ਟੈਂਡਰ?
ਮੈਂ ਹੁਣ ਵੀ ਕਹਿੰਦੀ ਹਾਂ ਤੇ ਅੰਦਰ ਵੀ ਕਿਹਾ ਕਿ ਪ੍ਰਧਾਨ ਸਾਹਿਬ, YouTube channel ਤੇ ਆਲਰੇਡੀ ਤੁਸੀਂ ਤਿਆਰ ਕੀਤਾ ਹੋਇਆ, ਹੁਣ ਲੋੜ ਹੈ ਸੈਟਲਾਈਟ ਚੈਨਲ ਤਿਆਰ ਕਰਨ ਦੀ। ਪੂਰਾ ਚੈਨਲ ਤਿਆਰ ਕਰੋ। ਕੌਮ ਬੜੀ ਮਹਾਨ ਹੈ, ਕੌਮ ਬੜੀ ਦਿਆਲੂ ਹੈ, ਕੌਮ ਨੂੰ ਤਾਂ ਤੁਸੀਂ ਕਹੋ ਆਪਣਾ ਆਪਾ ਨਿਸ਼ਾਵਰ ਕਰ ਦੇਗੀ। ਤੁਸੀਂ ਕਿਉਂ ਘਬਰਾਉਂਦੇ ਹੋ? ਤੁਸੀਂ ਟੈਂਡਰ ਬਿਲਕੁਲ ਨਹੀਂ ਕਰਨੇ, ਨਾ ਟੈਂਡਰ ਹੋਣਾ ਚਾਹੀਦਾ, ਨਾ ਕਿਸੇ ਨੂੰ ਇਹ ਦੇਣਾ ਚਾਹੀਦਾ। ਆਪਣਾ ਚੈਨਲ ਤਿਆਰ ਕਰੋ। ਪ੍ਰਧਾਨ ਜੀ ਨੇ ਇਸ ਗੱਲ ਨੂੰ ਸਾਨੂੰ ਹਾਮੀ ਭਰੀ ਹੈ। ਉਹ ਕਹਿੰਦੇ ਅੱਜ ਦਾ ਨਿਕਾਤੀ ਇੱਕੋ ਹੀ ਨਿਕਾਤੀ ਪ੍ਰੋਗਰਾਮ ਹੈ, ਉਹਨੂੰ ਪੁੱਛ ਲਓ।
ਦੇਖਿਓ ਭਾਜੀ, ਨੰਗ ਲੈਂਦਾ ਹੁਣ
ਬਸ ਹੁਣ
ਭਾਜੀ।
ਮੈਂ ਤਾਂ ਪਹਿਲਾਂ ਹੀ ਕਹਿ ਚੁੱਕੀ ਹਾਂ
ਬਸ ਜਾਣ ਦਿਓ ਹੁਣ।
ਜਾਣਦਾ ਹੁਣ ਭਾਜੀ।
ਕਿ ਭਗਵੰਤ ਮਾਨ ਦੀ ਇਹ ਦਖਲਅੰਦਾਜ਼ੀ ਗਲਤ ਹੈ। ਐਕਟ ਵਿੱਚ ਕੋਈ ਸਰਕਾਰ, ਕੋਈ ਸਿਆਸੀ ਪਾਰਟੀ ਦਖਲਅੰਦਾਜ਼ੀ ਨਹੀਂ ਕਰ ਸਕਦੀ।
ਛੱਡੋ ਪਰਾਂ ਯਾਰ, ਹੁਣ ਜਾਣ।
ਨਹੀਂ, ਇਹ ਨਹੀਂ, ਉਹ ਸੁਝਾਅ ਦੇ ਸਕਦਾ, ਐਕਟ ਵਿੱਚ ਤਬਦੀਲੀ ਨਹੀਂ ਕਰ ਸਕਦਾ ਵੀਰ। ਐਕਟ ਵਿੱਚ ਕੋਈ ਸਰਕਾਰ ਨਹੀਂ ਕਰ ਸਕਦੀ ਸਿਵਾਏ ਸ਼੍ਰੋਮਣੀ ਕਮੇਟੀ ਦੀ ਪ੍ਰਵਾਨਗੀ ਤੋਂ ਬਿਨਾਂ। ਸੈਂਟਰ ਕਰ ਸਕਦਾ, ਉਹ ਵੀ ਸ਼੍ਰੋਮਣੀ ਕਮੇਟੀ ਜਦੋਂ ਮਤਾ ਪਾਸ ਕਰਕੇ ਦੇਗੀ।
ਬੀਬੀ ਜੀ, ਆਖਰੀ ਸਵਾਲ।
ਨੰਗ ਲੈਂਦਾ ਸਰ, ਵੀਰ ਜੀ ਨੰਗ
ਬਸ ਹੁਣ ਯਾਰ, ਬਸ ਹੁਣ।
ਐਰਕੀ ਇਲੈਕਸ਼ਨ, ਇੱਕ ਮਿੰਟ, ਐਰਕੀ ਇਲੈਕਸ਼ਨ ਹੈ, ਤਿਆਰੀ
ਲੈਂਦਾ, ਵੀਰ ਜੀ ਨੰਗ ਲੈਂਦਾ।
ਕਰਿਓ।
ਆਈਡੀ ਲਾ ਲਓ।
ਨਹੀਂ ਆਉਣ ਵਾਲੀ ਹੈ ਕਿਉਂਕਿ ਇਹ ਵੋਟਰ ਸੂਚੀ ਮੰਗ ਲਈ ਹੈ ਗੁਰਦੁਆਰਾ ਚੋਣ ਕਮਿਸ਼ਨ ਨੇ।
ਦੇਖੋ ਜੀ, ਮੈਂ ਸ਼੍ਰੋਮਣੀ ਅਕਾਲੀ ਪੰਥ ਬਣਾਇਆ, ਧਾਰਮਿਕ ਜਥੇਬੰਦੀ ਬਣਾਈ ਹੈ ਔਰ ਮੇਰੀ ਬੇਨਤੀ ਹੈ ਕਿ ਕੋਈ ਸਿਆਸੀ ਪਾਰਟੀ ਵੱਲੋਂ ਚੋਣ ਨਾ ਲੜਨ, ਧਾਰਮਿਕ ਜਥੇਬੰਦੀ ਵੱਲੋਂ ਚੋਣ ਲੜਨ।
ਜੀ, ਹਮਾਇਤ ਮਿਲ ਰਹੀ ਹੈ ਜੀ।
ਇਹ ਸਾਰਿਆਂ ਨੂੰ ਮੇਰੀ ਬੇਨਤੀ ਵੀ ਉਹਦੇ 'ਚ ਸ਼ਾਮਲ ਹੋਵੋ।
ਤੁਸੀਂ ਮਤੇ ਦੋ ਆਪਣੇ ਹਾਜ਼ਰੀ ਤੁਸੀਂ ਲਗਾਉਣੀ ਸੀਗੀ, ਦੋ ਮਤੇ ਤੁਸੀਂ ਪ੍ਰਵਾਨਗੀ ਲਈ ਸੀਗੀ, ਮਾਈਕ ਕਿਉਂ ਬੰਦ ਕੀਤਾ ਗਿਆ ਪਹਿਲਾਂ ਇਹ ਦੱਸੋ।
ਇਹ ਤਾਂ ਪ੍ਰਧਾਨ ਜੀ ਨੂੰ ਪੁੱਛੋ ਨਾ ਕਿਉਂ ਬੰਦ ਕੀਤਾ।
ਨਹੀਂ, ਅਸੀਂ ਪੁੱਛਿਆ, ਉਹ ਕਹਿੰਦੇ ਬੀਬੀ ਨੂੰ ਪੁੱਛ ਲਓ।
ਨਹੀਂ, ਮੈਂ ਤੇ ਬੋਲ ਰਹੀ ਸੀ।
ਹਾਂਜੀ, ਕਿਉਂ ਬੰਦ ਕਿਉਂ ਕੀਤਾ ਗਿਆ ਮਾਈਕ?
ਬੀਬੀ ਜੀ, ਕਿਹੜੀ ਗੱਲ ਸੀ ਜਿਹੜੀ ਉੱਥੇ ਨਹੀਂ ਬੋਲਣ ਦਿੱਤੀ ਗਈ?
ਨਹੀਂ, ਮੈਂ ਤਾਂ ਸਾਰਾ ਹੀ ਬੋਲਿਆ, ਜੋ ਮੈਂ ਮਤਾ ਲਗਾਈ ਸੀ ਸਾਰਾ ਹੀ ਬੋਲਿਆ। ਇਹ ਜੋ ਉਹਨਾਂ ਨੇ ਰੱਦ ਕੀਤਾ ਜਾਂ ਉਹਨਾਂ ਨੇ ਮਿਊਟ ਕੀਤਾ ਤੇ ਉਹਨਾਂ ਨੂੰ ਪੁੱਛੋ ਨਾ, ਮੈਨੂੰ ਤਾਂ ਪਤਾ ਹੀ ਨਹੀਂ।
ਲਫਾਫਾ ਕਲਚਰ ਵਾਲੀ ਬਾਈਟ ਆਈ, ਉਸ ਤੋਂ ਬਾਅਦ ਸਾਰਾ ਕੁਝ ਵੀ।
ਦੇਖੋ, ਮੈਂ ਇਹ ਕਿਹਾ ਸੀ ਕਿ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਅਸੀਂ ਕਤਲ ਕਰਕੇ, ਅਸੀਂ ਉਹਨੂੰ ਅੱਖੋਂ ਪਰੋਖੇ ਕਰਕੇ ਅਸੀਂ ਲਿਫਾਫਾ ਕਲਚਰ ਵਿੱਚ ਹੀ ਰਹੇ। ਅਸੀਂ ਮਤਲਬ ਅਸੀਂ ਸਾਰੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਾਂ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਮਹਾਨਤਾ ਦਈਏ, ਸਿਧਾਂਤਾਂ ਨੂੰ ਮਹਾਨਤਾ ਦਈਏ ਔਰ ਆਪਣੇ ਇਸ ਮਹਾਨ ਸੰਸਥਾ ਦਾ ਸਿਰ ਉੱਚਾ ਕਰੀਏ।
ਬੀਬੀ ਜੀ, ਅੱਜ ਤੁਸੀਂ ਵਿਰੋਧ ਕੀਤਾ ਹੈਗਾ ਇਹ ਬਿੱਲ ਦਾ, ਕੀ ਸ਼੍ਰੋਮਣੀ ਕਮੇਟੀ ਆਪਣਾ ਕੋਈ ਚੈਨਲ ਖੋਲ੍ਹਣ ਜਾ ਰਹੀ ਹੈ ਕਿ 21 ਜੁਲਾਈ ਨੂੰ ਜਾਂ ਟੈਂਡਰ ਹੀ ਦੁਬਾਰਾ ਟੈਂਡਰ ਹੀ ਭਰੇ ਜਾਣਗੇ ਜਾਂ ਟੈਂਡਰ ਮੰਗੇ ਜੀ?
ਮੈਂ ਹੁਣ ਵੀ ਕਹਿੰਦੀ ਹਾਂ ਤੇ ਅੰਦਰ ਵੀ ਕਿਹਾ ਕਿ ਪ੍ਰਧਾਨ ਸਾਹਿਬ, YouTube channel ਤੇ ਆਲਰੇਡੀ ਤੁਸੀਂ ਤਿਆਰ ਕੀਤਾ ਹੋਇਆ, ਹੁਣ ਲੋੜ ਹੈ ਸੈਟਲਾਈਟ ਚੈਨਲ ਤਿਆਰ ਕਰਨ ਦੀ, ਪੂਰਾ ਚੈਨਲ ਤਿਆਰ ਕਰੋ। ਕੌਮ ਬੜੀ ਮਹਾਨ ਹੈ, ਕੌਮ ਬੜੀ ਦਿਆਲੂ ਹੈ, ਕੌਮ ਨੂੰ ਤਾਂ ਤੁਸੀਂ ਕਹੋ ਆਪਣਾ ਆਪਾ ਨਿਸ਼ਾਵਰ ਕਰ ਦੇਗੀ। ਤੁਸੀਂ ਕਿਉਂ ਘਬਰਾਉਂਦੇ ਹੋ? ਤੁਸੀਂ ਟੈਂਡਰ ਬਿਲਕੁਲ ਨਹੀਂ ਕਰਨੇ, ਨਾ ਟੈਂਡਰ ਹੋਣਾ ਚਾਹੀਦਾ, ਨਾ ਕਿਸੇ ਨੂੰ ਇਹ ਦੇਣਾ ਚਾਹੀਦਾ। ਆਪਣਾ ਚੈਨਲ ਤਿਆਰ ਕਰੋ। ਪ੍ਰਧਾਨ ਜੀ ਨੇ ਇਸ ਗੱਲ ਨੂੰ ਸਾਨੂੰ ਹਾਮੀ ਭਰੀ ਹੈ, ਉਹ ਕਹਿੰਦੇ ਅੱਜ ਦਾ ਨਿਕਾਤੀ ਇੱਕੋ ਹੀ ਨਿਕਾਤੀ ਪ੍ਰੋਗਰਾਮ ਹੈ, ਉਹਨਾਂ ਨੂੰ ਪੁੱਛ ਲਓ।
ਦੇਖੋ ਭਾਜੀ, ਨੰਗ ਲੈਂਦਾ ਹੁਣ
ਬਸ ਹੁਣ
ਭਾਜੀ।
ਮੈਂ ਤਾਂ ਪਹਿਲਾਂ ਹੀ ਕਹਿ ਚੁੱਕੀ ਹਾਂ
ਬਸ ਜਾਣਦੇ ਹੁਣ।
ਜਾਣਦਾ ਹੁਣ ਭਾਜੀ।
ਕਿ ਭਗਵੰਤ ਮਾਨ ਦੀ ਇਹ ਦਖਲਅੰਦਾਜ਼ੀ ਗਲਤ ਹੈ। ਐਕਟ ਵਿੱਚ ਕੋਈ ਸਰਕਾਰ, ਕੋਈ ਸਿਆਸੀ ਪਾਰਟੀ ਦਖਲਅੰਦਾਜ਼ੀ ਨਹੀਂ ਕਰ ਸਕਦੀ।
ਛੱਡੋ ਪਰਾਂ ਯਾਰ, ਹੁਣ ਜਾਂਦੇ।
ਨਹੀਂ, ਇਹ ਨਹੀਂ ਉਹ ਸੁਝਾਅ ਦੇ ਸਕਦਾ, ਐਕਟ ਵਿੱਚ ਤਬਦੀਲੀ ਨਹੀਂ ਕਰ ਸਕਦਾ ਵੀਰ। ਐਕਟ ਵਿੱਚ ਕੋਈ ਸਰਕਾਰ ਨਹੀਂ ਕਰ ਸਕਦੀ ਸਿਵਾਏ ਸ਼੍ਰੋਮਣੀ ਕਮੇਟੀ ਦੀ ਪ੍ਰਵਾਨਗੀ ਤੋਂ ਬਿਨਾਂ। ਸੈਂਟਰ ਕਰ ਸਕਦਾ, ਉਹ ਵੀ ਸ਼੍ਰੋਮਣੀ ਕਮੇਟੀ ਜਦੋਂ ਮਤਾ ਪਾਸ ਕਰਕੇ ਦੇਗੀ।
ਬੀਬੀ ਜੀ, ਆਖਰੀ ਸਵਾਲ।
ਨੰਗ ਲੈਂਦਾ ਸਰ, ਵੀਰ ਜੀ, ਨੰਗ
ਬਸ ਹੁਣ ਯਾਰ, ਬਸ ਹੁਣ।
ਐਰਕੀ ਇਲੈਕਸ਼ਨ, ਇੱਕ ਮਿੰਟ, ਐਰਕੀ ਇਲੈਕਸ਼ਨ ਹੈ, ਤਿਆਰੀ
ਲੈਂਦਾ, ਵੀਰ ਜੀ, ਨੰਗ ਲੈਂਦਾ।
ਕਰਿਓ।
ਨਹੀਂ ਆਉਣ ਵਾਲੀ ਹੈ ਕਿਉਂਕਿ ਇਹ ਵੋਟਰ ਸੂਚੀ ਮੰਗ ਲਈ ਹੈ ਗੁਰਦੁਆਰਾ ਚੋਣ ਕਮਿਸ਼ਨ ਨੇ।
ਦੇਖੋ ਜੀ, ਮੈਂ ਸ਼੍ਰੋਮਣੀ ਅਕਾਲੀ ਪੰਥ ਬਣਾਇਆ, ਧਾਰਮਿਕ ਜਥੇਬੰਦੀ ਬਣਾਈ ਹੈ ਔਰ ਮੇਰੀ ਬੇਨਤੀ ਹੈ ਕਿ ਕੋਈ ਸਿਆਸੀ ਪਾਰਟੀ ਵੱਲੋਂ ਚੋਣ ਨਾ ਲੜਨ, ਧਾਰਮਿਕ ਜਥੇਬੰਦੀ ਵੱਲੋਂ ਚੋਣ ਲੜਨ।
ਜੀ, ਹਮਾਇਤ ਮਿਲ ਰਹੀ ਹੈ ਜੀ।
ਇਹ ਸਾਰਿਆਂ ਨੂੰ ਮੇਰੀ ਬੇਨਤੀ ਵੀ ਉਹਦੇ 'ਚ ਸ਼ਾਮਲ ਹੋਵੋ।
ਤੁਸੀਂ ਮਤੇ ਦੋ ਆਪਣੇ ਹਾਜ਼ਰੀ ਤੁਸੀਂ ਲਗਾਉਣੀ ਸੀਗੀ, ਦੋ ਮਤੇ ਤੁਸੀਂ ਪ੍ਰਵਾਨਗੀ ਲਈ ਸੀਗੀ, ਮਾਈਕ ਕਿਉਂ ਬੰਦ ਕੀਤਾ ਗਿਆ ਪਹਿਲਾਂ ਇਹ ਦੱਸੋ।
ਇਹ ਤਾਂ ਪ੍ਰਧਾਨ ਜੀ ਨੂੰ ਪੁੱਛੋ ਨਾ ਕਿਉਂ ਬੰਦ ਕੀਤਾ।
ਨਹੀਂ, ਅਸੀਂ ਪੁੱਛਿਆ, ਉਹ ਕਹਿੰਦੇ ਬੀਬੀ ਨੂੰ ਪੁੱਛ
ਨਹੀਂ, ਮੈਂ ਤੇ ਬੋਲ ਰਹੀ ਸੀ।
ਹਾਂਜੀ, ਕਿਉਂ ਬੰਦ ਕੀਤਾ ਗਿਆ ਮਾਈਕ?
ਬੀਬੀ ਜੀ, ਕਿਹੜੀ ਗੱਲ ਸੀ ਜਿਹੜੀ ਉੱਥੇ ਨਹੀਂ ਬੋਲਣ ਦਿੱਤੀ ਗਈ ਆ?
ਨਹੀਂ, ਮੈਂ ਤਾਂ ਸਾਰਾ ਹੀ ਬੋਲਿਆ, ਜੋ ਮੈਂ ਮਤਾ ਲਗਾਈ ਸੀ ਸਾਰਾ ਹੀ ਬੋਲਿਆ। ਇਹ ਜੋ ਉਹਨਾਂ ਨੇ ਰੱਦ ਕੀਤਾ ਜਾਂ ਉਹਨਾਂ ਨੇ ਮਿਊਟ ਕੀਤਾ ਤੇ ਉਹਨਾਂ ਨੂੰ ਪੁੱਛੋ ਨਾ, ਮੈਨੂੰ ਤਾਂ ਪਤਾ ਹੀ ਨਹੀਂ।
ਲਫਾਫਾ ਕਲਚਰ ਵਾਲੀ ਬਾਈਟ ਆਈ, ਉਸ ਤੋਂ ਬਾਅਦ ਸਾਰਾ ਕੁਝ ਵੀ।
ਦੇਖੋ, ਮੈਂ ਇਹ ਕਿਹਾ ਸੀ ਕਿ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਅਸੀਂ ਕਤਲ ਕਰਕੇ, ਅਸੀਂ ਉਹਨੂੰ ਅੱਖੋਂ ਪਰੋਖੇ ਕਰਕੇ ਅਸੀਂ ਲਿਫਾਫਾ ਕਲਚਰ ਵਿੱਚ ਹੀ ਰਹੇ। ਅਸੀਂ ਮਤਲਬ ਅਸੀਂ ਸਾਰੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਾਂ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਮਹਾਨਤਾ ਦਈਏ, ਸਿਧਾਂਤਾਂ ਨੂੰ ਮਹਾਨਤਾ ਦਈਏ ਔਰ ਆਪਣੇ ਇਸ ਮਹਾਨ ਸੰਸਥਾ ਦਾ ਸਿਰ ਉੱਚਾ ਕਰੀਏ।
ਬੀਬੀ ਜੀ, ਅੱਜ ਤੁਸੀਂ ਵਿਰੋਧ ਕੀਤਾ ਹੈਗਾ ਇਹ ਬਿੱਲ ਦਾ, ਕੀ ਸ਼੍ਰੋਮਣੀ ਕਮੇਟੀ ਆਪਣਾ ਕੋਈ ਚੈਨਲ ਖੋਲ੍ਹਣ ਜਾ ਰਹੀ ਹੈਗੀ 21 ਜੁਲਾਈ ਨੂੰ ਜਾਂ ਟੈਂਡਰ ਹੀ ਦੁਬਾਰਾ ਟੈਂਡਰ ਹੀ ਭਰੇ ਜਾਣਗੇ ਜਾਂ ਟੈਂਡਰ ਮੰਗੇ ਜੀ?
ਮੈਂ ਹੁਣ ਵੀ ਕਹਿੰਦੀ ਹਾਂ ਤੇ ਅੰਦਰ ਵੀ ਕਿਹਾ ਕਿ ਪ੍ਰਧਾਨ ਸਾਹਿਬ, YouTube channel ਤੇ ਆਲਰੇਡੀ ਤੁਸੀਂ ਤਿਆਰ ਕੀਤਾ ਹੋਇਆ, ਹੁਣ ਲੋੜ ਹੈ ਸੈਟਲਾਈਟ ਚੈਨਲ ਤਿਆਰ ਕਰਨ ਦੀ, ਪੂਰਾ ਚੈਨਲ ਤਿਆਰ ਕਰੋ। ਕੌਮ ਬੜੀ ਮਹਾਨ ਹੈ, ਕੌਮ ਬੜੀ ਦਿਆਲੂ ਹੈ, ਕੌਮ ਨੂੰ ਤਾਂ ਤੁਸੀਂ ਕਹੋ ਆਪਣਾ ਆਪਾ ਨਿਸ਼ਾਵਰ ਕਰ ਦੇਗੀ। ਤੁਸੀਂ ਕਿਉਂ ਘਬਰਾਉਂਦੇ ਹੋ? ਤੁਸੀਂ ਟੈਂਡਰ ਬਿਲਕੁਲ ਨਹੀਂ ਕਰਨੇ, ਨਾ ਟੈਂਡਰ ਹੋਣਾ ਚਾਹੀਦਾ, ਨਾ ਕਿਸੇ ਨੂੰ ਇਹ ਦੇਣਾ ਚਾਹੀਦਾ। ਆਪਣਾ ਚੈਨਲ ਤਿਆਰ ਕਰੋ। ਪ੍ਰਧਾਨ ਜੀ ਨੇ ਇਸ ਗੱਲ ਨੂੰ ਸਾਨੂੰ ਹਾਮੀ ਭਰੀ ਹੈ, ਉਹ ਕਹਿੰਦੇ ਅੱਜ ਦਾ ਨਿਕਾਤੀ ਇੱਕੋ ਹੀ ਨਿਕਾਤੀ ਪ੍ਰੋਗਰਾਮ ਹੈ, ਉਹਨੂੰ ਪੁੱਛ ਲਓ।
ਦੇਖਿਓ ਭਾਜੀ, ਨੰਗ ਲੈਂਦਾ ਹੁਣ
ਬਸ ਹੁਣ
ਭਾਜੀ।
ਮੈਂ ਤਾਂ ਪਹਿਲਾਂ ਹੀ ਕਹਿ ਚੁੱਕੀ ਹਾਂ
ਬਸ ਜਾਣ ਦਿਓ ਹੁਣ।
ਜਾਣਦਾ ਹੁਣ ਭਾਜੀ।
ਕਿ ਭਗਵੰਤ ਮਾਨ ਦੀ ਇਹ ਦਖਲਅੰਦਾਜ਼ੀ ਗਲਤ ਹੈ। ਐਕਟ ਵਿੱਚ ਕੋਈ ਸਰਕਾਰ, ਕੋਈ ਸਿਆਸੀ ਪਾਰਟੀ ਦਖਲਅੰਦਾਜ਼ੀ ਨਹੀਂ ਕਰ ਸਕਦੀ।
ਛੱਡੋ ਪਰਾਂ ਯਾਰ, ਹੁਣ ਜਾਂਦੇ।
ਨਹੀਂ, ਇਹ ਨਹੀਂ ਉਹ ਸੁਝਾਅ ਦੇ ਸਕਦਾ, ਐਕਟ ਵਿੱਚ ਤਬਦੀਲੀ ਨਹੀਂ ਕਰ ਸਕਦਾ ਵੀਰ। ਐਕਟ ਵਿੱਚ ਕੋਈ ਸਰਕਾਰ ਨਹੀਂ ਕਰ ਸਕਦੀ ਸਿਵਾਏ ਸ਼੍ਰੋਮਣੀ ਕਮੇਟੀ ਦੀ ਪ੍ਰਵਾਨਗੀ ਤੋਂ ਬਿਨਾਂ। ਸੈਂਟਰ ਕਰ ਸਕਦਾ, ਉਹ ਵੀ ਸ਼੍ਰੋਮਣੀ ਕਮੇਟੀ ਜਦੋਂ ਮਤਾ ਪਾਸ ਕਰਕੇ ਦੇਗੀ।
ਬੀਬੀ ਜੀ, ਆਖਰੀ ਸਵਾਲ।
ਨੰਗ ਲੈਂਦਾ ਸਰ, ਵੀਰ ਜੀ, ਨੰਗ
ਬਸ ਹੁਣ ਯਾਰ, ਬਸ ਹੁਣ।
ਐਰਕੀ ਇਲੈਕਸ਼ਨ, ਇੱਕ ਮਿੰਟ, ਐਰਕੀ ਇਲੈਕਸ਼ਨ ਹੈ, ਤਿਆਰੀ ਆਈਡੀ ਲਾ ਲਓ।
ਲੈਂਦਾ, ਵੀਰ ਜੀ, ਨੰਗ ਲੈਂਦਾ। ਕਰਿਓ।
ਨਹੀਂ, ਆਉਣ ਵਾਲੀ ਹੈ ਕਿਉਂਕਿ ਇਹ ਵੋਟਰ ਸੂਚੀ ਮੰਗ ਲਈ ਹੈ ਗੁਰਦੁਆਰਾ ਚੋਣ ਕਮਿਸ਼ਨ ਨੇ।
ਦੇਖੋ ਜੀ, ਮੈਂ ਸ਼੍ਰੋਮਣੀ ਅਕਾਲੀ ਪੰਥ ਬਣਾਇਆ, ਧਾਰਮਿਕ ਜਥੇਬੰਦੀ ਬਣਾਈ ਹੈ ਔਰ ਮੇਰੀ ਬੇਨਤੀ ਹੈ ਕਿ ਕੋਈ ਸਿਆਸੀ ਪਾਰਟੀ ਵੱਲੋਂ ਚੋਣ ਨਾ ਲੜਨ, ਧਾਰਮਿਕ ਜਥੇਬੰਦੀ ਵੱਲੋਂ ਚੋਣ ਲੜਨ।
ਜੀ, ਮੈਂ ਮਿਲ ਲਈ ਹੈ। ਹੂੰ ਹੂੰ
ਇਹ ਸਾਰਿਆਂ ਨੂੰ ਮੇਰੀ ਬੇਨਤੀ ਵੀ ਉਹਦੇ 'ਚ ਸ਼ਾਮਲ ਹੋਵੋ।
ਜੀ, ਤੁਸੀਂ ਮਤੇ ਦੋ ਆਪਣੇ ਹਾਜ਼ਰੀ ਤੁਸੀਂ ਲਗਾਉਣੀ ਸੀਗੀ, ਦੋ ਮਤੇ ਤੁਸੀਂ ਪ੍ਰਵਾਨਗੀ ਲਈ ਸੀਗੀ, ਮਾਈਕ ਕਿਉਂ ਬੰਦ ਕੀਤਾ ਗਿਆ, ਪਹਿਲਾਂ ਇਹ ਦੱਸੋ।
ਇਹ ਤਾਂ ਪ੍ਰਧਾਨ ਜੀ ਨੂੰ ਪੁੱਛੋ ਨਾ ਕਿਉਂ ਬੰਦ ਕੀਤਾ।
ਨਹੀਂ, ਅਸੀਂ ਪੁੱਛਿਆ, ਉਹ ਕਹਿੰਦੇ ਬੀਬੀ ਨੂੰ ਪੁੱਛ ਲਓ।
ਨਹੀਂ, ਮੈਂ ਤੇ ਬੋਲ ਰਹੀ ਸੀ।
ਹਾਂਜੀ, ਕਿਉਂ ਬੰਦ ਕੀਤਾ ਗਿਆ ਮਾਈਕ?
ਬੀਬੀ ਜੀ, ਕਿਹੜੀ ਗੱਲ ਸੀ ਜਿਹੜੀ ਉੱਥੇ ਨਹੀਂ ਬੋਲਣ ਦਿੱਤੀ ਗਈ ਆ?
ਨਹੀਂ, ਮੈਂ ਤਾਂ ਸਾਰਾ ਹੀ ਬੋਲਿਆ, ਜੋ ਮੈਂ ਮਤਾ ਲਗਾਈ ਸੀ ਸਾਰਾ ਹੀ ਬੋਲਿਆ। ਇਹ ਜੋ ਉਹਨਾਂ ਨੇ ਰੱਦ ਕੀਤਾ ਜਾਂ ਉਹਨਾਂ ਨੇ ਮਿਊਟ ਕੀਤਾ ਤੇ ਉਹਨਾਂ ਨੂੰ ਪੁੱਛੋ ਨਾ, ਮੈਨੂੰ ਤਾਂ ਪਤਾ ਹੀ ਨਹੀਂ।
ਲਫਾਫਾ ਕਲਚਰ ਵਾਲੀ ਬਾਈਟ ਆਈ, ਉਸ ਤੋਂ ਬਾਅਦ ਸਾਰਾ ਕੁਝ ਵੀ।
ਦੇਖੋ, ਮੈਂ ਇਹ ਕਿਹਾ ਸੀ ਕਿ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਅਸੀਂ ਕਤਲ ਕਰਕੇ, ਅਸੀਂ ਉਹਨੂੰ ਅੱਖੋਂ ਪਰੋਖੇ ਕਰਕੇ ਅਸੀਂ ਲਿਫਾਫਾ ਕਲਚਰ ਵਿੱਚ ਹੀ ਰਹੇ। ਅਸੀਂ ਮਤਲਬ ਅਸੀਂ ਸਾਰੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਾਂ ਪੰਜ ਪ੍ਰਧਾਨੀ ਪ੍ਰਣਾਲੀ ਨੂੰ ਮਹਾਨਤਾ ਦਈਏ, ਸਿਧਾਂਤਾਂ ਨੂੰ ਮਹਾਨਤਾ ਦਈਏ ਔਰ ਆਪਣੇ ਇਸ ਮਹਾਨ ਸੰਸਥਾ ਦਾ ਸਿਰ ਉੱਚਾ ਕਰੀਏ।
ਬੀਬੀ ਜੀ, ਅੱਜ ਤੁਸੀਂ ਵਿਰੋਧ ਕੀਤਾ ਹੈਗਾ ਇਹ ਬਿੱਲ ਦਾ, ਕੀ ਸ਼੍ਰੋਮਣੀ ਕਮੇਟੀ ਆਪਣਾ ਕੋਈ ਚੈਨਲ ਖੋਲ੍ਹਣ ਜਾ ਰਹੀ ਹੈ ਕਿ 21 ਜੁਲਾਈ ਨੂੰ ਜਾਂ ਟੈਂਡਰ ਹੀ ਦੁਬਾਰਾ ਟੈਂਡਰ ਹੀ ਭਰੇ ਜਾਣਗੇ ਜਾਂ
ਮੈਂ ਹੁਣ ਵੀ ਕਹਿੰਦੀ ਹਾਂ ਤੇ ਅੰਦਰ ਵੀ ਕਿਹਾ ਕਿ ਪ੍ਰਧਾਨ ਸਾਹਿਬ, YouTube channel ਤੇ ਆਲਰੇਡੀ ਤੁਸੀਂ ਤਿਆਰ ਕੀਤਾ ਹੋਇਆ, ਹੁਣ ਲੋੜ ਹੈ ਸੈਟਲਾਈਟ ਚੈਨਲ ਤਿਆਰ ਕਰਨ ਦੀ, ਪੂਰਾ ਚੈਨਲ ਤਿਆਰ ਕਰੋ। ਕੌਮ ਬੜੀ ਮਹਾਨ ਹੈ, ਕੌਮ ਬੜੀ ਦਿਆਲੂ ਹੈ, ਕੌਮ ਨੂੰ ਤਾਂ ਤੁਸੀਂ ਕਹੋ ਆਪਣਾ ਆਪਾ ਨਿਸ਼ਾਵਰ ਕਰ ਦੇਗੀ। ਤੁਸੀਂ ਕਿਉਂ ਘਬਰਾਉਂਦੇ ਹੋ? ਤੁਸੀਂ ਟੈਂਡਰ ਬਿਲਕੁਲ ਨਹੀਂ ਕਰਨੇ, ਨਾ ਟੈਂਡਰ ਹੋਣਾ ਚਾਹੀਦਾ, ਨਾ ਕਿਸੇ ਨੂੰ ਇਹ ਦੇਣਾ ਚਾਹੀਦਾ। ਆਪਣਾ ਚੈਨਲ ਤਿਆਰ ਕਰੋ। ਪ੍ਰਧਾਨ ਜੀ ਨੇ ਇਸ ਗੱਲ ਨੂੰ ਸਾਨੂੰ ਹਾਮੀ ਭਰੀ ਹੈ। ਉਹ ਕਹਿੰਦੇ ਅੱਜ ਦਾ ਨਿਕਾਤੀ ਇੱਕੋ ਹੀ ਨਿਕਾਤੀ ਪ੍ਰੋਗਰਾਮ ਹੈ, ਉਹਨੂੰ ਪੁੱਛ ਲਓ।
ਠੀਕ ਹੈ।
ਦੇਖਿਓ ਭਾਜੀ, ਨੰਗ ਲੈਂਦਾ ਹੁਣ
ਬਸ ਹੁਣ
ਭਾਜੀ।
ਮੈਂ ਤਾਂ ਪਹਿਲਾਂ ਹੀ ਕਹਿ ਚੁੱਕੀ ਹਾਂ
ਬਸ ਜਾਣ ਦਿਓ ਹੁਣ।
ਜਾਣਦਾ ਹੁਣ ਭਾਜੀ।
ਕਿ ਭਗਵੰਤ ਮਾਨ ਦੀ ਇਹ ਦਖਲਅੰਦਾਜ਼ੀ ਗਲਤ ਹੈ। ਐਕਟ ਵਿੱਚ ਕੋਈ ਸਰਕਾਰ, ਕੋਈ ਸਿਆਸੀ ਪਾਰਟੀ ਦਖਲਅੰਦਾਜ਼ੀ ਨਹੀਂ ਕਰ ਸਕਦੀ।
ਛੱਡੋ ਪਰਾਂ ਯਾਰ, ਹੁਣ ਚੱਲੋ।
ਨਹੀਂ, ਇਹ ਨਹੀਂ, ਉਹ ਸੁਝਾਅ ਦੇ ਸਕਦਾ, ਐਕਟ ਵਿੱਚ ਤਬਦੀਲੀ ਨਹੀਂ ਕਰ ਸਕਦਾ ਵੀਰ। ਐਕਟ ਵਿੱਚ ਕੋਈ ਸਰਕਾਰ ਨਹੀਂ ਕਰ ਸਕਦੀ ਸਿਵਾਏ ਸ਼੍ਰੋਮਣੀ ਕਮੇਟੀ ਦੀ ਪ੍ਰਵਾਨਗੀ ਤੋਂ ਬਿਨਾਂ। ਸੈਂਟਰ ਕਰ ਸਕਦਾ, ਉਹ ਵੀ ਸ਼੍ਰੋਮਣੀ ਕਮੇਟੀ ਜਦੋਂ ਮਤਾ ਪਾਸ ਕਰਕੇ ਦੇਗੀ।
ਬੀਬੀ ਜੀ, ਆਖਰੀ ਸਵਾਲ।
ਨੰਗ ਲੈਂਦਾ ਸਰ, ਵੀਰ ਜੀ ਨੰਗ
ਬਸ ਹੁਣ ਯਾਰ, ਬਸ ਹੁਣ।
ਐਰਕੀ ਇਲੈਕਸ਼ਨ, ਇੱਕ ਮਿੰਟ, ਐਰਕੀ ਇਲੈਕਸ਼ਨ ਹੈ, ਤਿਆਰੀ
ਲੈਂਦਾ, ਵੀਰ ਜੀ ਨੰਗ ਲੈਂਦਾ। ਕਰਿਓ।
ਨਹੀਂ ਆਉਣ ਵਾਲੀ ਹੈ ਕਿਉਂਕਿ ਇਹ ਵੋਟਰ ਸੂਚੀ ਮੰਗ ਲਈ ਹੈ ਗੁਰਦੁਆਰਾ ਚੋਣ ਕਮਿਸ਼ਨ ਨੇ।
ਦੇਖੋ ਜੀ, ਮੈਂ ਸ਼੍ਰੋਮਣੀ ਅਕਾਲੀ ਪੰਥ ਬਣਾਇਆ, ਧਾਰਮਿਕ ਜਥੇਬੰਦੀ ਬਣਾਈ ਹੈ ਔਰ ਮੇਰੀ ਬੇਨਤੀ ਹੈ ਕਿ ਕੋਈ ਸਿਆਸੀ ਪਾਰਟੀ ਵੱਲੋਂ ਚੋਣ ਨਾ ਲੜਨ, ਧਾਰਮਿਕ ਜਥੇਬੰਦੀ ਵੱਲੋਂ ਚੋਣ ਲੜਨ।
ਜੀ, ਹਮਾਇਤ ਮਿਲ ਰਹੀ ਹੈ ਜੀ
ਇਹ ਸਾਰਿਆਂ ਨੂੰ ਮੇਰੀ ਬੇਨਤੀ ਵੀ ਉਹਦੇ 'ਚ ਸ਼ਾਮਲ ਹੋਵੋ।
ਜੀ, ਤੁਸੀਂ ਮਤੇ ਦੋ ਆਪਣੇ ਹਾਜ਼ਰੀ ਤੁਸੀਂ ਲਗਾਉਣੀ ਸੀਗੀ, ਦੋ ਮਤੇ ਤੁਸੀਂ ਪ੍ਰਵਾਨਗੀ ਲਈ ਸੀਗੀ, ਮਾਈਕ ਕਿਉਂ ਬੰਦ ਕੀਤਾ ਗਿਆ ਪਹਿਲਾਂ ਇਹ ਦੱਸੋ।
ਇਹ ਤਾਂ ਪ੍ਰਧਾਨ ਜੀ ਨੂੰ ਪੁੱਛੋ ਨਾ ਕਿਉਂ ਬੰਦ ਕੀਤਾ।
ਨਹੀਂ, ਅਸੀਂ ਪੁੱਛਿਆ, ਉਹ ਕਹਿੰਦੇ ਬੀਬੀ ਨੂੰ ਪੁੱਛ ਲਓ।
ਨਹੀਂ ਨਹੀਂ, ਮੈਂ ਤੇ ਬੋਲ ਰਹੀ ਸੀ।
ਹਾਂਜੀ, ਕਿਉਂ ਬੰਦ ਕਿਉਂ ਕੀਤਾ ਗਿਆ ਮਾਈਕ?
ਬੀਬੀ ਜੀ, ਕਿਹੜੀ ਗੱਲ ਸੀ ਜਿਹੜੀ ਉੱਥੇ ਨਹੀਂ ਬੋਲਣ ਦਿੱਤੀ ਗਈ ਆ?
ਨਹੀਂ ਨਹੀਂ, ਮੈਂ ਤਾਂ ਸਾਰਾ ਹੀ ਬੋਲਿਆ, ਜੋ ਮੈਂ ਮਤਾ ਲਗਾਈ ਸੀ ਸਾਰਾ ਹੀ ਬੋਲਿਆ।